50 ਲੱਖ, 50 ਲੱਖ, 50 ਲੱਖ, 50 ਲੱਖ ਦੇ ਦੇ, ਨਹੀਂ ਤੇ ਵੱਜਣਗੀਆਂ ਗੋਲੀਆਂ, ਗੋਲੀਆਂ, ਗੋਲੀਆਂ। ਇਹੋ ਜਿਹੀਆਂ ਧਮਕੀਆਂ ਦੇ ਰਹੇ ਸੀ ਬਟਾਲਾ ਦੇ ਕਾਰੋਬਾਰੀ ਨੂੰ ਗੈਂਗਸਟਰ। ਉਸਨੇ ਪੈਸੇ ਨਹੀਂ ਦਿੱਤੇ ਤੇ ਦਫ਼ਤਰ ਆ ਕੇ ਦਫ਼ਤਰ ਨੂੰ ਹੀ ਠੋਕਤੀਆਂ ਗੋਲੀਆਂ, ਯਾਨੀ ਕਿ ਦੇਰ ਰਾਤ ਨੂੰ ਦਫ਼ਤਰ ਦੇ ਵਿੱਚ ਗੋਲੀਆਂ ਚਲਾ ਗਏ। ਜਦੋਂ ਦਫ਼ਤਰ ਖੁੱਲਿਆ ਤੇ ਗੋਲੀਆਂ ਦੇ ਖੋਲ ਮਿਲੇ ਤੇ ਸ਼ੀਸ਼ੇ ਟੁੱਟੇ ਹੋਏ ਮਿਲੇ, ਤਾਂ ਕਿ ਦਹਿਸ਼ਤ ਫੈਲ ਜਾਏ। ਹੁਣ ਮਾਮਲਾ ਪੁਲਿਸ ਕੋਲ ਪਹੁੰਚਿਆ। ਗੈਂਗਸਟਰ ਕਿਵੇਂ ਵਪਾਰੀਆਂ ਨੂੰ ਧਮਕਾ ਰਹੇ ਨੇ, ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਸੀਸੀਟੀਵੀ ਵੀ ਪੁਲਿਸ ਨੂੰ ਦਿੱਤੀ ਗਈ ਹੈ, ਤੁਸੀਂ ਆਪ ਹੀ ਦੇਖ ਲਓ ਕੀ ਹੈ ਮਾਮਲਾ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਮੈਂ ਹਨੀ ਅਗਰਵਾਲ ਹਾਂ ਜੀ। ਮੇਰਾ ਦਫ਼ਤਰ ਹੈਗਾ ਜਲੰਧਰ ਰੋਡ 'ਤੇ ਇੱਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ। ਮੈਨੂੰ ਜੀ ਪਿਛਲੇ ਹਫ਼ਤੇ ਤੋਂ ਨਾ ਬੜੀਆਂ ਮਤਲਬ ਕੋਈ ਥਰੈਟਨਿੰਗ ਕਾਲਸ ਆ ਰਹੀਆਂ ਸੀ ਅਤੇ ਮੈਂ ਉਹਦਾ ਕੋਈ ਰਿਸਪੋਂਸ ਨਹੀਂ ਦਿੱਤਾ ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਕੋਈ ਸ਼ਰਾਰਤ ਹੋਏਗੀ ਕਿਸੇ ਦੀ। ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ, ਜਦੋਂ ਮੇਰੇ ਮੁੰਡਿਆਂ ਨੇ ਦਫ਼ਤਰ ਖੋਲ੍ਹਿਆ ਤਾਂ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਤਲਬ ਕੋਈ ਫਾਇਰਿੰਗ ਹੋਈ ਆ ਅਤੇ ਪੰਜ ਮਤਲਬ ਖੋਲ ਮਤਲਬ ਮਿਲੇ ਨੇ। ਅਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੇ ਮਤਲਬ ਕੋਈ ਗਲਤ ਅਨਸਰ ਹੈਗੇ ਨੇ, ਜਿਹੜੇ ਆ ਮਤਲਬ ਲੋਕਾਂ ਨੂੰ ਥਰੈਟਨਿੰਗ ਕਾਲਸ ਕਰਕੇ ਅਤੇ ਪੈਸੇ ਦੀ ਡਿਮਾਂਡ ਕਰਦੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ ਅਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਬਰਕਰਾਰ ਕੀਤੀ ਜਾਏ।
ਕਿਸ ਨੰਬਰਾਂ ਤੋਂ ਕਾਲ ਆਈ ਸੀਗੀ ਔਰ
ਫੋਨ ਜਿਹੜੇ ਆ ਨਾ ਜੀ ਮੈਨੂੰ ਕੋਈ ਯੂਕੇ ਦੇ ਨੰਬਰ ਤੋਂ, ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਅਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ। ਉਹ ਲਗਾਤਾਰ ਮੈਨੂੰ ਕੋਈ 4 ਕੁ ਦਿਨ ਫੋਨ ਆਉਂਦੇ ਰਹੇ ਨੇ, WhatsApp ਮਤਲਬ ਕਾਲਸ ਆਉਂਦੀਆਂ ਰਹੀਆਂ।
WhatsApp 'ਤੇ?
ਅਤੇ
ਕਿਸ ਚੀਜ਼ ਦੀ ਫਿਰੌਤੀ ਕੀਤੀ ਸੀ, ਕਿੰਨੀ ਫਿਰੌਤੀ ਕੀਤੀ ਹੈ?
ਇਹਨਾਂ ਨੇ ਮੇਰੇ ਕੋਲ 50 ਲੱਖ ਦੀ ਫਿਰੌਤੀ ਮਤਲਬ ਮੰਗੀ ਸੀ ਅਤੇ ਮੈਂ ਕਿਹਾ ਮਤਲਬ ਮੈਂ ਕੋਈ ਇਹ ਧਿਆਨ ਨਹੀਂ ਦਿੱਤਾ ਇਸ ਮਤਲਬ ਚੀਜ਼ 'ਤੇ। ਅਤੇ ਇਹ
ਫਾਇਰਿੰਗ ਕਦੋਂ ਹੋਈ ਸੀਗੀ?
ਫਾਇਰਿੰਗ ਜੀ ਆ ਰਾਤ ਨੂੰ ਕੋਈ, ਅੱਜ ਹੈਗੀ ਆ 22 ਤਰੀਕ, 21 ਰਾਤ ਨੂੰ ਫਾਇਰਿੰਗ ਹੋਈ ਆ।
ਕੋਈ ਸੀਸੀਟੀਵੀ ਵਿੱਚ ਆਏ ਕੋਈ ਬੰਦੇ ਜਾਂ ਕਿੱਦਾਂ ਦੇਖਿਆ?
CCTV ਦੇਖ ਰਹੇ ਆ ਜੀ, ਮਤਲਬ ਅੰਦਰ ਬੈਠੇ ਦੇ ਨੇ, ਪ੍ਰਸ਼ਾਸਨ ਦੇ ਬੰਦੇ ਬੈਠੇ ਦੇ ਆ ਅੰਦਰ, ਉਹ ਦੇਖ ਰਹੇ ਆ ਜੀ।
ਤੁਸੀਂ ਦੇਖੀ ਸੀ ਕਿ ਵੈਸੇ ਸੀਸੀਟੀਵੀ? ਤੇ ਠੀਕ ਹੈ।
ਨਹੀਂ, ਮੈਂ ਹਾਲੇ ਨਹੀਂ ਦੇਖੇ। ਹਾਲੇ ਤਾਂ ਉਹ ਪੁਲਿਸ ਵਾਲੇ ਮਤਲਬ ਪਹਿਲਾਂ ਕਹਿੰਦੇ ਅਸੀਂ ਮਤਲਬ ਦੇਖ ਲਈਏ, ਉਹ ਦੇਖ ਰਹੇ ਨੇ।
ਕੀ ਲੱਗਦਾ ਕਿ ਜਿਹੜੀ ਸ਼ਰੇਆਮ ਧਮਕੀਆਂ ਹੋਣੀਆਂ ਜਾਂ ਫਿਰ ਕਾਲਸ ਹੋਣੇ ਅਲੱਗ-ਅਲੱਗ ਨੰਬਰਾਂ ਤੋਂ, ਕੀ ਲੱਗਦਾ ਮਤਲਬ ਕਿ ਟਾਰਗੇਟ ਕਿਸ ਚੀਜ਼ ਨੂੰ ਕਰਨਾ?
ਉਹ ਇਹ ਲੱਗਦਾ ਜੀ ਇਹ ਕੋਈ ਮਤਲਬ ਗਲਤ ਮਤਲਬ ਅਨਸਰ ਜਿਹੜੇ ਆ ਨੇ ਜੀ ਪੰਜਾਬ ਨੂੰ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਆਮ ਜਿਹੜੇ ਲੋਕੀ ਨੇ ਉਹਨਾਂ 'ਚ ਮਤਲਬ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਅਤੇ ਆਹ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਹੋਰ ਪ੍ਰਸ਼ਾਸਨ ਜਿਹੜੀ ਮਤਲਬ ਸਾਡੇ MLA ਸਾਹਿਬ ਜਿਹੜੇ ਸ਼ੈਰੀ ਕਲਸੀ ਜੀ ਹੈਗੇ ਨੇ, ਅਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਅਤੇ ਹੋਰ ਮੈਂ ਉਹੀ ਮੰਗ ਕਰਨਾ ਜੀ, ਮਤਲਬ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ, ਜਿਹਦੇ ਨਾਲ ਮਤਲਬ ਅਮਨ ਸ਼ਾਂਤੀ ਬਣੀ ਰਹੇ।
ਹਾਂਜੀ, ਇੱਥੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ, ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ, ਕਾਲ ਰਿਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ। ਸੋ ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2 ਕੁ ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ, ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ, ਬੰਦ ਕਰਕੇ ਕਲੋਜ਼ ਕਰਕੇ ਗਏ ਸੀ, ਤੇ ਕਿਸੇ ਹਮਲਾਵਰ ਨੇ ਉਹ ਜਿਹੜਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 30 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ, ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਹਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ। ਸੋ ਇੱਥੇ ਮੌਕੇ ਤੇ ਪੁੱਜੇ ਹਾਂ ਹੁਣ ਅਸੀਂ, ਇਹਨਾਂ ਨੂੰ ਵਿਕਟਮ ਨੂੰ ਮਿਲੇ ਹਾਂ। ਸੋ ਇਹਨਾਂ ਨੇ ਦੱਸਿਆ ਕਿ 3-4 ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾਇਆ ਧਮਕਾਇਆ, ਧਮਕੀ ਵੀ ਦਿੱਤੀ, ਫੋਨ ਆਇਆ ਸੀ ਇਹਨਾਂ ਨੂੰ, WhatsApp ਕਾਲ ਆਈ ਸੀ। ਸੋ ਅਸੀਂ ਇਹਨਾਂ ਦੇ ਕੋਲ ਹੁਣ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਜਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਥੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟਰੇਸ ਕਰ ਰਹੇ ਹਾਂ। ਸੋ ਜਿਹੜਾ ਹਮਲਾਵਰ ਹੈ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ, ਉਹਦੀ ਜਿਹੜੀ ਆ CCTV ਆ ਉਹ ਵੀ ਰਿਕਾਰਡ ਹੋਈ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਰਜਿਸਟਰ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ, ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ। ਤੇ ਸਾਨੂੰ 5 ਜਿਹੜੇ ਆ ਖਾਲੀ ਰੌਂਦ ਮਿਲੇ ਨੇ।